ਅਕਾਲ ਦੋਸਤੋ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਮੈਂ ਤੁਹਾਡਾ ਦੋਸਤ ਸੰਦੀਪ ਸਿੰਘ ਤੇ ਤੁਸੀਂ ਦੇਖ ਰਹੇ ਹੋ ਭਲਵਾਨ ਟਰੈਕਟਰ ਪਟਿਆਲਾ। ਅੱਜ ਦੀ ਜਿਹੜੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਦੇ ਆ ਦੋਸਤੋ, ਅਸੀਂ ਇੱਕ ਫੈਕਟਰੀ ਚੋਂ, ਪੇਪਰ ਮਿਲ ਚੋਂ ਜੇਸੀਬੀ ਤੇ ਹੋਰ ਪਾਰਟ ਲਏ ਸੀ ਵਿਦ ਇਨ ਸਕ੍ਰੈਪ, ਤੇ ਇਹਦਾ ਮੈਂ ਤੁਹਾਨੂੰ ਤੁਹਾਡੇ ਨਾਲ ਬਲੌਗ ਸਾਂਝਾ ਕਰਦੇ ਆ, ਜਾਣਕਾਰੀ ਤੁਹਾਡੇ 'ਚ ਵਾਧਾ ਹੋ ਜਾਂਦਾ। ਇਹ ਕੀ ਹੁੰਦਾ ਜਦੋਂ ਆਪਾਂ ਇਹ ਜੇਸੀਬੀ ਜਦੋਂ ਜ਼ਿਆਦਾ ਕੰਡਮ ਹੋ ਜਾਂਦੇ, ਕੋਈ ਵੀ ਮਸ਼ੀਨਰੀ ਅੱਜ ਕੱਲ੍ਹ ਫਾਸਟ ਯੁੱਗ ਆ, ਬਹੁਤ ਛੇਤੀ ਮਸ਼ੀਨਾਂ, ਅੱਗੇ ਜਿਹੜੀ ਚੀਜ਼ ਪੰਜਾਹ ਸਾਲ ਚੱਲਦੀ ਸੀ ਉਹ ਵੀਹ ਸਾਲਾਂ ਦੇ ਵਿੱਚ ਹੀ ਕੰਡਮ ਹੋ ਜਾਂਦੀ ਆ। ਉਹ ਕੰਮ ਹੁਣ ਬਹੁਤ ਜ਼ਿਆਦਾ ਵੱਧ ਗਏ ਤੇ ਕੰਮ ਦੇ ਹਿਸਾਬ ਨਾਲ ਮਸ਼ੀਨਰੀ ਬਹੁਤ ਛੇਤੀ ਸਕ੍ਰੈਪ ਹੋ ਜਾਂਦੀ ਹੈ। ਤੇ ਇਹ ਆ four D X machine, four D X machine ਇਹਦੇ ਕਾਫੀ ਬੋਡੀ ਪਾਰਟ ਉਹਨਾਂ ਨੇ ਫੈਕਟਰੀ ਵਾਲਿਆਂ ਨੇ ਲਾਹ ਲਾ ਕੇ ਯੂਜ਼ ਕਰ ਲਏ ਹੋਰ ਮਸ਼ੀਨਾਂ ਵਾਸਤੇ। ਇਹਨਾਂ ਨੇ ਇਹ ਸਾਨੂੰ ਇਨ ਸਕ੍ਰੈਪ ਦਿੱਤਾ ਸੀਗਾ। ਦੋ ਟਰੈਕਟਰ ਸੀਗੇ, ਲੋਡਰ ਲੱਗੇ ਹੋਏ ਉਹਨਾਂ ਦੇ ਉੱਪਰ, ਇੱਕ ਜੌਂਡੀਅਰ ਤਰਵੰਜਾ ਦਾ ਸਾਥ, ਇੱਕ ਹੈਗਾ ਜੀ ਆਪਣਾ ਸੋਨਾਲੀਕਾ ਸੱਠ, ਤੇ ਚਾਰ ਟੋਟਲ ਆਈਟਮਾਂ ਸੀਗੀਆਂ। ਤੇ ਇਹ ਅਸੀਂ ਇਹਨੂੰ ਹੁਣ ਲੋਡ ਕਰਨ ਦੀ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਹਾਂ। ਇਹਦੇ ਸਟੈਪ ਵਾਲੇ ਜਿਹੜੇ ਜੈਕ ਹੁੰਦੇ ਫੋਰ ਡੀ ਐਕਸ ਦਾ ਮਾਡਲ ਸੀਗਾ, ਇਸ ਕਰਕੇ ਤੁਹਾਨੂੰ ਦੇਖਣ ਨੂੰ ਥੋੜ੍ਹਾ ਜਿਹਾ ਪਿੱਛੋਂ ਹੋਰ ਲੱਗੂਗੀ। ਜਿਹੜੀ ਥ੍ਰੀ ਡੀ ਐਕਸ ਹੁੰਦੀ ਉਹਦੇ ਵਿੱਚ ਇੱਕ ਕੇ ਪੀ ਸੀ ਹੁੰਦੀ ਜਿਹਨੂੰ ਕੇ ਪੀ ਸੀ ਜਿੱਥੇ ਮਸ਼ੀਨ ਦੀ ਪਿਛਲੀ ਬਾਕਟ ਆ ਜਿਹੜੀ ਘੁੰਮਦੀ ਹੁੰਦੀ ਹੈ। ਇਹਦੇ ਸਟੈਪ ਇਹ ਸਾਈਡਾਂ ਨੂੰ ਖੁੱਲ੍ਹਦੇ ਹੁੰਦੇ ਆ। ਜਿਹੜੀ ਥ੍ਰੀ ਡੀ ਐਕਸ ਹੁੰਦੀ ਉਹਦੀ ਥੱਲੇ ਥੱਲੇ ਨੂੰ ਧਰਤੀ ਵੱਲ ਨੂੰ ਖੁੱਲ੍ਹਦੇ ਆ ਤੇ ਸਿੱਧੀ ਸਿੱਧੀ ਮਸ਼ੀਨ ਚੱਕੀ ਜਾਂਦੀ ਹੈ। ਇਹ ਐ ਬਤਕ ਵਾਂਗੂ ਪੈਰ ਜਿਹੇ ਹੁੰਦੇ ਇਹਦੇ ਸਾਈਡਾਂ ਨੂੰ ਖੁੱਲ੍ਹਦੇ ਹੁੰਦੇ ਆ। ਤੇ ਆਹ ਹੁਣ ਇਹ ਸੰਗਲ ਪਾ ਕੇ ਇਹਦਾ ਬੰਨਿਆ ਵਾ ਕਿ ਇਸ ਟੀਮ ਮਸ਼ੀਨ ਸਟਾਰਟ ਨਹੀਂ ਸੀ, ਬੰਦ ਸੀਗੀ। ਹੁਣ ਆਹ ਇੱਧਰ ਇੱਕ ਜਿਹੜਾ ਇਹਦਾ ਸਟੈਪ ਆ, ਇਹ ਪਾਣੀ ਵਾਲੇ ਪਾਸੇ ਪਿਆ ਸੀ, ਇਹਨਾਂ ਦਾ ਡੰਪ ਆ ਪਾਣੀ ਦਾ, ਜਿੱਥੇ ਪੇਪਰ ਮਿਲ ਦਾ ਪਾਣੀ ਇਹ ਇਕੱਠਾ ਕਰਦੇ ਆ। ਤੇ ਪਾਣੀ ਲਾਗੇ ਹੋਣ ਕਰਕੇ ਦੇਖੋ ਕਾਫੀ ਖਰਾਬ ਹੋ ਚੁੱਕਿਆ ਸੀਗਾ, ਜੈਕ ਵੀ ਜਾਮ ਹੋ ਗਿਆ, ਹੈਡਰੇ ਦਾ ਜ਼ੋਰ ਲਵਾਇਆ ਤੇ ਨਹੀਂ ਇਹ ਬੰਦ ਨਹੀਂ ਹੋਇਆ। ਤੇ ਅਸੀਂ ਇਹਨੂੰ ਐਂ ਹੀ ਐਜ਼ it ਹੀ ਫਿਰ ਲੋਡ ਕਰਨ ਦੀ ਕੋਸ਼ਿਸ਼ ਕਰੀ ਵੀ ਚਲੋ ਐਂ ਹੀ ਲੋਡ ਕਰ ਦਾਂਗੇ ਤੇ ਬਾਅਦ ਚ ਉੱਪਰ ਬੰਨ੍ਹ ਦਾਂਗੇ ਪਲੇਟਫਾਰਮ ਦੇ ਉੱਪਰ, ਵੀ ਰੋਡ ਵਾਲੇ ਪਾਸੇ ਬਾਹਰ ਵੀ ਨਾ ਰਹੇ, ਕਿਸੇ ਦਾ ਨੁਕਸਾਨ ਵੀ ਨਾ ਹੋਵੇ। ਇਹ ਤੋਂ ਬਾਅਦ ਅਸੀਂ ਇਹਨੂੰ ਮਸ਼ੀਨ ਨੂੰ ਲੋਡ ਕਰਨ ਦੀ ਕੋਸ਼ਿਸ਼ ਕਰੀ, ਪਰ ਬਹੁਤ ਜ਼ੋਰ ਲਾਇਆ, ਜੈਕ ਬੰਦ ਨਹੀਂ ਹੋਇਆ। ਹੁਣ ਅਸੀਂ ਐਂ ਹੀ ਸਿੱਧਾ ਇਹਨੂੰ ਮਸ਼ੀਨ ਨੂੰ ਲੋਡ ਕਰਨ ਲੱਗੇ ਆ। ਆਹ ਮੁੰਡਾ ਜਿਹੜਾ ਹੈਡਰ ਦਾ ਆਪਰੇਟਰ ਆ, ਮੁੰਡੇ ਮਾਲਕ ਖੁਦ ਆ ਇਹ, ਅੱਜ ਡਰਾਈਵਰ ਆ ਕੋਈ, ਅੱਜ ਡਰਾਈਵਰ ਛੁੱਟੀ ਤੇ ਸੀਗਾ, ਪਰ ਇੰਨਾ ਐਕਸਪਰਟ ਆ ਬਾਈ ਇਹ, ਬਹੁਤ ਪੁਰਾਣੇ ਇਹ ਮਗਲਾਨੀ ਕਲੇਰ ਵਾਲੇ, ਆਪਣੇ ਆਪਣੇ ਨਾਲ ਬਹੁਤ ਪਿਆਰ ਆ। ਇੱਥੇ ਮਾਰਕੀਟ 'ਚ ਜੇਸੀਬੀਆਂ ਦਾ ਪਾਰਟਸ ਵੀ ਰੱਖਦੇ ਆ ਫੈਕਟਰੀ ਮਾਰਕੀਟ 'ਚ। ਤੇ ਇਹ ਬ੍ਰਦਰ ਨੇ ਅੱਧੀ ਆਵਾਜ਼ ਤੇ ਆ ਕੇ ਸਾਡੇ ਉੱਥੇ ਫੈਕਟਰੀ 'ਚ ਮਸ਼ੀਨ ਲੱਗੀ ਹੋਈ ਸੀ ਇਹਨਾਂ ਦੇ, ਤੇ ਇਹਨੇ ਆ ਕੇ ਬਾਈ ਨੇ ਲੋਡ ਕਰੀ। ਤੇ ਆ ਦੇਖੋ ਹੁਣ, ਤੇ ਨਹੀਂ ਕਈ ਵਾਰ ਆਪਾਂ ਨੇੜੇ ਤੇੜੇ ਹੈਡਰਾ ਨਾ ਹੋਵੇ ਤਾਂ ਆਪਾਂ ਨੂੰ ਬਹੁਤ ਦਿੱਕਤ ਆ ਜਾਂਦੀ ਹੈ। ਇਹ ਚੀਜ਼ਾਂ ਜਿਹੜੀਆਂ ਲੋਡਿੰਗ ਵਾਲੀਆਂ ਹੁੰਦੀਆਂ, ਹੈਡਰੇ ਨਾਲ ਲੋਡ ਹੋਣੇ, ਹੋਰ ਤਾਂ ਕੋਈ ਜ਼ਰੀਆ ਨਹੀਂ ਹੁੰਦਾ। ਹੁਣ ਇਹਨੂੰ ਇਹਨਾਂ ਨੇ ਹੈਡਰੇ ਨਾਲ ਚੱਕ ਲਿਆ, ਦੇਖੋ ਤੋੜ ਲਈ ਹੈ ਪੂਰੀ ਮਸ਼ੀਨ। ਇਹਦੇ ਹੋਰ ਦੱਸ ਗੱਲ ਦੱਸਣੀ ਭੁੱਲ ਗਿਆ ਤੁਹਾਨੂੰ, ਇਹਦੇ ਨਾਲ ਇਹਨਾਂ ਨੇ ਇਹਦੇ 'ਚ ਬਾਗਟਾਂ ਵੀ ਇਹਨਾਂ ਨੇ ਯੂਜ਼ ਕਰਨੀਆਂ, ਉਹ ਸਾਨੂੰ ਨਹੀਂ ਦਿੱਤੀਆਂ। ਆਹ ਦੇਖੋ ਅੱਗੇ ਜਿਵੇਂ ਮੁਰਗਾ ਜਿਹਾ ਟੰਗਿਆ ਹੁੰਦਾ ਨਾ, ਅਗਲਾ ਕਿਰਾਇਆ ਜਿਹੜਾ ਧੱਕਣ ਵਾਲਾ ਹੁੰਦਾ, ਲੋਡ ਕਰਨ ਵਾਲਾ ਹੁੰਦਾ ਟਰਾਲੀਆਂ, ਇੱਕ ਪਿਛਲੀ ਬਾਗਟ ਦੋਨੇ ਹੀ ਨਾਲ ਇਹਨਾਂ ਨੇ ਦਿੱਤੀਆਂ ਨਹੀਂ ਸੀ ਸਾਨੂੰ ਸੌਦੇ ਦੇ ਵਿੱਚ।
ਤੇ ਟਾਇਰ ਵਗੈਰਾ ਵੀ ਇਹਦੇ ਖੁੱਲ੍ਹੇ ਹੋਏ ਸੀਗੇ, ਕਾਫੀ ਮੰਦੀ ਹਾਲਤ ਦੇ ਵਿੱਚ ਕਰਿਆ ਹੋਇਆ ਸੀ। ਉਹ ਜੋ ਜੋ ਪਾਰਟਸ ਨੂੰ ਲੋੜ ਪੈਂਦੇ ਸੀ, ਇਹ ਤੋਂ ਖੋਲ੍ਹ ਖੋਲ੍ਹ ਕੇ ਯੂਜ਼ ਕਰੀ ਜਾਂਦੇ ਸੀ ਹੋਰ ਮਸ਼ੀਨਾਂ ਵਾਸਤੇ। ਬਹੁਤ ਵੱਡੀ ਇਹ ਮਿੱਲ ਆ, ਪੇਪਰ ਮਿੱਲ। ਇਹਦਾ ਬਲੌਗ ਵੀ ਬਣਾਉਂਗਾ ਤੁਹਾਨੂੰ ਵੀ ਕਿਵੇਂ ਇਹ ਪੇਪਰ ਬਣਦਾ, ਕਾਗਜ਼ ਬਣਦਾ, ਮਸ਼ੀਨਾਂ ਦੀ ਵੀਡੀਓ ਬਣਾ ਕੇ ਲਿਆਇਆ। ਇੱਕ ਛੋਟਾ ਜਿਹਾ ਪੇਪਰ ਜਿਹੜਾ ਆਪਾਂ ਪੈਡ ਪੇਪਰ, ਕਿਸੇ ਵੀ ਤਰ੍ਹਾਂ ਦੇ ਪੇਪਰ ਯੂਜ਼ ਹੁੰਦੇ ਆ, ਬੈਂਕਾਂ 'ਚ ਯੂਜ਼ ਹੁੰਦੇ ਆ, ਕਿਵੇਂ ਉਹ ਬਣਦਾ, ਕੀ ਉਹਦਾ ਪ੍ਰੋਸੈਸ ਆ, ਉਹ ਵੀ ਤੁਹਾਨੂੰ ਬਲੌਗ ਅੱਗੇ ਆਪਾਂ ਸਾਂਝਾ ਕਰਾਂਗੇ। ਦੋਸਤੋ, ਜ਼ਰੂਰ ਬੇਨਤੀ ਹੈ ਸਾਰਿਆਂ ਨੂੰ ਵੀ ਇੱਕ ਸਾਡਾ ਪੇਜ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ, YouTube channel ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ। ਪੇਜ ਦਾ ਨਾਮ ਹੈ ਸੰਦੀਪ ਸਿੰਘ, ਪੈਂਤੀ ਹਜ਼ਾਰ ਸਬਸਕ੍ਰਾਈਬਰ ਉਹਦੇ Facebook ਤੇ, YouTube ਤੇ ਪਤਾ ਨਹੀਂ ਛੱਬੀ ਸਤਾਈ ਹਜ਼ਾਰ ਹੋਣ ਵਾਲੇ ਆ ਭਲਵਾਨ ਟਰੈਕਟਰ ਪਟਿਆਲਾ ਵਾਲੇ ਦੇ। ਤੇ ਹੁਣ ਆਹ ਦੇਖੋ, ਤੋੜ ਲਈ ਹੈ ਮਸ਼ੀਨ ਤੇ ਉਧਰੋਂ ਗੱਡੀ ਬੈਕ ਕਰ ਲਈ ਹੈ। ਗੱਡੀ ਬੈਕ ਕਰਕੇ ਆਪਾਂ ਮਸ਼ੀਨ ਲੋਡ ਕਰਨ ਲੱਗੇ ਆ। ਤੇ ਇਹ ਜਦ ਕਿ ਇਹਦੀ ਆਰਮ ਇੱਕ ਆਪਾਂ ਪਹਿਲਾਂ ਕੱਢਤੀ ਸੀ ਪਿਛਲੀ, ਜਿੱਥੇ ਬਾਕਟ ਪਾਈ ਹੁੰਦੀ ਆ, ਉਹ ਪਹਿਲਾਂ ਲੋਡ ਕਰ ਲਈ ਆ। ਹੁਣ ਲੋਡ ਕਰਨ ਲੱਗੇ ਆ। ਕਦੇ ਵੀ ਸੰਗਲ ਜਦੋਂ ਚੀਜ਼ ਚੱਕੀ ਹੁੰਦੀ ਹੈ, ਅੱਪ ਕਰੀ ਹੁੰਦੀ ਹੈ, ਹਵਾ 'ਚ ਹੁੰਦੀ ਹੈ, ਉਹਦੇ ਲਾਗੇ ਤਾਗੇ ਨਾ ਖੜਿਆ ਕਰੋ। ਕਈ ਵਾਰ ਮਿਸ ਹੈਪਨਿੰਗ ਹੋ ਜਾਂਦੀ ਹੈ, ਸੰਗਲ ਟੁੱਟ ਜੇ ਤੇ ਉੱਪਰ ਕੋਈ ਕੁੰਡਾ ਟੁੱਟ ਜੇ, ਕਈ ਵਾਰ ਤਾਰ ਟੁੱਟ ਜੇ। ਇਸ ਕਰਕੇ ਮੇਰਾ ਵੀਰ, ਕਈ ਵੀ ਬੰਦੇ ਜਿਹੜੇ ਲੋਡਿੰਗ ਵਾਲੇ ਆ, ਸੇਫਟੀ ਜ਼ਰੂਰ ਰੱਖਿਆ ਕਰੋ। ਤੇ ਹੁਣ ਸਾਡੇ ਤੋਂ ਲੋਡ ਹੋਈ ਨਹੀਂ, ਅਸੀਂ ਲਾਇਆ ਤਾਂ ਪੁੱਠਾ ਪੰਗਾ ਸੀ, ਪਰ ਸੋਚਿਆ ਕੁਛ ਹੋਰ ਸੀ, ਬਣ ਹੋਰ ਗਿਆ।
ਕਰਦਾ ਹਾਂ ਤਾਂ
ਜਦੋਂ ਇਹੋ ਜਿਹਾ ਕੰਮ ਕਰਦੇ ਹੋਈਏ, ਕਈ ਵਾਰ ਬੰਦਾ ਜੋ ਸੋਚਦਾ, ਜ਼ਰੂਰੀ ਨਹੀਂ ਵੀ ਉਹ ਸੇਮ ਉਹੀ ਹੋ ਜਾਣਾ।
ਵਧੀਆ ਲੱਗੇ।
ਹੁਣ ਅਸੀਂ ਇਹਨੂੰ ਦੁਬਾਰਾ ਅਨਲੋਡ ਕਰਕੇ ਇਹਨੂੰ ਗੈਸ ਬੱਤੀ ਨਾਲ ਵੱਢ ਕੇ, ਗੈਸ ਕਟਰ ਨਾਲ, ਕੁਦਰਤੀ ਗੈਸ ਕਟਰ ਵਾਲੇ ਮੁੰਡੇ ਵੀ ਇੱਥੇ ਹੀ ਮਿਲ ਗਏ ਵਿਚਾਰਿਆਂ ਨੇ ਅੱਧੀ ਆਵਾਜ਼ ਤੇ ਆ ਕੇ ਉਹਨਾਂ ਨੇ ਇਹਨੂੰ ਕਟਿੰਗ ਕਰਿਆ, ਫਿਰ ਅਸੀਂ ਇਹਨੂੰ ਫੋਲਡ ਕਰਿਆ।
ਵਿਚਾਰੇ ਨਾਲ ਕਟਿੰਗ ਵੱਢੀ ਆ ਮਸ਼ੀਨ।
ਕੋਈ ਜੈਕ ਦਾ ਜਾਮ ਹੋ ਚੁੱਕਿਆ ਸੀ, ਫੋਲਡ ਨਹੀਂ ਸੀ ਹੁੰਦਾ।
ਕੰਮ।
ਜਦੋਂ ਤੱਕ ਜੈਕ ਨਹੀਂ ਬੰਦ ਹੁੰਦਾ ਤਾਂ ਸਟੈਪ ਉੱਪਰ ਨਹੀਂ ਜਾਂਦਾ। ਉਹ ਗੈਸ ਕਟਰ ਵਾਲਿਆਂ ਨੇ ਵਿਚਾਰਿਆਂ ਨੇ, ਆਹ ਮੁੰਡੇ ਨੂੰ ਮੈਂ ਤੁਹਾਨੂੰ ਵੀਡੀਓ ਦਿਖਾਉਣਾ, ਆਹ ਮੁੰਡਿਆਂ ਨੇ ਗੈਸ ਕਟਰ ਨਾਲ ਬੱਤੀ ਨਾਲ ਵੱਢ ਕੇ ਫਿਰ ਇਹਦਾ ਅਸੀਂ ਲੈਗ ਫੋਲਡ ਕਰਿਆ ਤੇ ਹੁਣ ਲੋਡ ਕਰੀ ਹੈ ਮਸ਼ੀਨ।
ਧੰਨਵਾਦ ਆ ਤੇ ਮਸ਼ੀਨ ਨਹੀਂ ਪੰਜਾਹ ਗਿਆਰਾਂ।
ਤੇ ਡਬਲ ਸਾਨੂੰ ਕੰਮ ਪੈ ਗਿਆ, ਪਹਿਲਾਂ ਅਸੀਂ ਲੋਡ ਕਰੀ, ਫਿਰ ਅਨਲੋਡ ਕਰੀ, ਕਿ ਉਹਦਾ ਸਟੈਪ ਬਾਹਰ ਆਉਂਦਾ ਸੀ ਰੋਡ ਦੇ ਉੱਪਰ। ਅਸੀਂ ਕਿਹਾ ਵੀ ਆਹ ਇਹਦਾ ਐਂਡ ਪਾਰਟ ਆ, ਐਂਡ ਦੇ ਵਿੱਚ ਆ ਕੇ ਇਹ ਸਕ੍ਰੈਪ ਕਰ ਦਿੱਤੀ ਜਾਂਦੀ ਹੈ। ਜਿਹੜੇ ਪਾਰਟਸ ਇਹਦੇ ਯੂਜ਼ ਹੁੰਦੇ ਆ, ਯੂਜ਼ ਕਰ ਲਈਦੇ ਆ, ਇੰਜਣ ਵਗੈਰਾ।